ਮੈਂ ਥੋੜ੍ਹਾ ਜਿਹਾ ਤੁਹਾਨੂੰ ਪਿੱਛੇ ਲੈ ਕੇ ਚੱਲਦਾ ਕਿ ਜਿੱਥੋਂ ਸਾਡੀ ਨੌਜਵਾਨੀ ਦਾ ਘਾਣ ਹੋਇਆ ਔਰ ਜਿਹੜੀ ਸ਼ੁਰੂਆਤ 'ਚ ਅਸੀਂ ਗਲਤੀਆਂ ਕੀਤੀਆਂ ਕਿ ਚੋਣਾਂ ਦਾ ਜਿਹੜਾ ਅਸੀਂ ਬਾਈਕਾਟ ਕੀਤਾ, ਉਹ ਬਾਈਕਾਟ ਕਿਉਂ ਹੋਇਆ ਤੇ ਕਿਵੇਂ ਹੋਇਆ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ, ਸਿੱਖ ਸੰਗਤ ਨੂੰ ਲਾਈਟ ਚਾਨਣਾ ਪਾਉਣਾ ਚਾਹੁੰਦਾ। ਅਸੀਂ ਇਲੈਕਸ਼ਨ ਡਿਕਲੇਅਰ ਹੋ ਗਏ, ਇਲੈਕਸ਼ਨ ਦੀ ਅਸੀਂ ਤਿਆਰੀ ਕੀਤੀ ਹੋਈ ਸੀ ਵੀ ਸਰਕਾਰ ਬਣਾਵਾਂਗੇ। ਤੇ ਇੱਕ ਦਿਨ ਕੀ ਹੋਇਆ ਕਿ ਮੈਂ ਭੈਣ ਜੀ ਦਲਜੀਤ ਕੌਰ ਦੇ ਘਰੇ 302 'ਚ ਗਿਆ ਤੇ ਉੱਥੇ ਮੈਂ ਤੇ ਸਿਮਰਨਜੀਤ ਮਾਨ ਬੈਠੇ ਸੀ ਤੇ ਤਿੰਨ ਚਾਰ ਬੰਦੇ ਆਣ ਵੜੇ। ਉਹਨਾਂ 'ਚੋਂ ਮੈਂ ਲੱਖੋਵਾਲ ਨੂੰ ਜਾਣਦਾ ਸੀ ਤੇ ਬਲਜਿੰਦਰ ਨੂੰ ਜਾਣਦਾ ਸੀ, ਪ੍ਰੋਫੈਸਰ ਬਲਜਿੰਦਰ ਖਾਲਸਾ ਕਾਲਜ ਵਾਲੇ। ਤੇ ਨਾਲ ਮੇਰੇ ਖਿਆਲ ਉਹਨਾਂ ਦੇ ਕੋਈ ਬੱਬਰਾਂ ਦਾ ਲੀਡਰ ਸੀਗਾ, ਉਦੋਂ ਤਾਂ ਮੈਂ ਨਹੀਂ ਸੀ ਜਾਣਦਾ, ਪਰ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਸ਼ਾਇਦ ਉਹ ਵਧਾਵਾ ਸਿੰਘ ਸੀਗਾ। ਉਹ ਆ ਕੇ ਕਹਿੰਦੇ ਵੀ ਅਸੀਂ ਬਾਦਲ ਸਾਹਿਬ ਕੋਲ ਹੋ ਕੇ ਆਏ ਹਾਂ ਤੇ ਬਾਦਲ ਸਾਹਿਬ ਕਹਿੰਦੇ ਨੇ ਵੀ ਆਪਾਂ ਇਲੈਕਸ਼ਨਾਂ ਦਾ ਬਾਈਕਾਟ ਕਰੀਏ ਤੇ ਅਸੀਂ ਤੁਹਾਨੂੰ ਵੀ ਕਹਿਣ ਆਏ ਵੀ ਤੁਸੀਂ ਇਲੈਕਸ਼ਨਾਂ ਦਾ ਬਾਈਕਾਟ ਕਰਨਾ, ਆਪਾਂ ਇਲੈਕਸ਼ਨ ਨਹੀਂ ਲੜਨੀਆਂ। ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਸਰਕਾਰ ਦੀ ਬੋਲੀ ਲੈ ਕੇ ਆ ਗਏ ਸਾਡੇ ਕੋਲ, ਸਰਕਾਰ ਤਾਂ ਚਾਹੁੰਦੀ ਹੈ ਵੀ ਆਪਾਂ ਇਲੈਕਸ਼ਨਾਂ ਨਾ ਲੜੀਏ ਤਾਂ ਕਿ ਮੁੜ ਕੇ ਉਹ, ਤੇ ਬਾਦਲ ਵੀ ਚਾਹੁੰਦਾ ਕਿ ਜੇ ਇਲੈਕਸ਼ਨਾਂ ਲੜੀਆਂ ਗਈਆਂ ਫਿਰ ਤਾਂ ਸਿਮਰਨਜੀਤ ਮਾਨ ਪਾਵਰ 'ਚ ਆ ਜਾਏਗਾ, ਤੇ ਜੇ ਪਾਵਰ 'ਚ ਆ ਗਿਆ ਮੁੜ ਕੇ ਸਾਡੀ ਤਾਂ ਵਾਰੀ ਨਹੀਂ ਆਉਣੀ। ਤੇ ਬਾਦਲ ਚਾਹੁੰਦਾ ਸੀ ਵੀ ਮੈਂ 4 ਸਾਲ ਵੇਟ ਕਰ ਲਵਾਂ, 5 ਸਾਲ, ਲੇਕਿਨ ਮਾਨ ਨੂੰ ਖਤਮ ਕਰ ਦਿਆਂ ਇਹਦਾ ਬਾਈਕਾਟ ਕਰਾ ਕੇ। ਤੇ ਉਹ ਸਾਰੀ ਸਿਆਸਤ ਦੇ ਵਿੱਚ ਆ ਕੇ ਤੇ ਮੈਂ ਆਕੜ ਗਿਆ, ਮੈਂ ਕਿਹਾ ਅਸੀਂ ਤਾਂ ਨਹੀਂ ਕਰਦੇ ਬਾਈਕਾਟ, ਅਸੀਂ ਤਾਂ ਇਲੈਕਸ਼ਨ ਲੜਾਂਗੇ, ਤੁਸੀਂ ਸਾਡੇ ਕੋਲ ਸਰਕਾਰ ਦੀ ਬੋਲੀ ਲੈ ਕੇ ਆ ਗਏ ਜੇ। ਤੇ ਮੈਂ ਕਿਹਾ ਅਸੀਂ ਲੜਾਂਗੇ ਇਲੈਕਸ਼ਨ। ਉਹਨਾਂ ਨੇ ਦੇਖਿਆ ਵੀ ਇਹ ਕੈਪਟਨ ਸਿੱਧੂ ਤਾਂ ਸਾਡੀ ਗੱਲ ਨਹੀਂ ਸੁਣਨ ਦੇ ਰਿਹਾ, ਤੇ ਉਹ ਮਾਨ ਨੂੰ ਕਹਿੰਦੇ ਤੁਹਾਡੇ ਇਕੱਲਿਆਂ ਨਾਲ ਗੱਲ ਕਰਨੀ ਹੈ, ਤੇ ਮਾਨ ਨੂੰ ਅੰਦਰ ਕਮਰੇ 'ਚ ਲੈ ਗਏ। ਤੇ ਅੰਦਰ ਕਮਰੇ 'ਚ ਜਾ ਕੇ ਤੇ ਮਾਨ ਨੂੰ ਕੋਈ ਦਬਕਾ ਦੁਬਕਾ ਮਾਰਿਆ ਹੋਣਾ ਉਹਨਾਂ ਨੇ। ਤੇ ਬਾਅਦ ਮਾਨ ਆ ਕੇ ਬਾਹਰ ਕਹਿੰਦਾ, ਦੇਖੋ ਜੀ, ਆਪਾਂ ਨੂੰ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਪੈਣਾ ਜੀ ਸਿੰਘ ਸਾਹਿਬ। ਮੈਂ ਕਿਹਾ ਜੀ ਕਿਉਂ ਕਰਨਾ, ਆਪਾਂ ਕਿਉਂ ਕਰਨਾ? ਕਹਿੰਦਾ ਆਪਾਂ ਫਿਰ ਮੁੰਡੇ ਮਾਰਾਂਗੇ ਕਹਿੰਦਾ। ਤੇ ਮੈਂ ਕਿਹਾ ਇਹ ਆਪਾਂ ਨੂੰ ਲਿਖ ਕੇ ਦਿੱਤਾ ਕਿ ਆਪਾਂ ਸਰਕਾਰ ਬਣੀ ਤਾਂ ਆਪਾਂ ਮੁੰਡੇ ਮਾਰਨੇ, ਆਪਾਂ ਮੁੰਡਿਆਂ ਨੂੰ ਬਚਾਵਾਂਗੇ। ਤੇ ਕਹਿੰਦਾ ਕਿਵੇਂ ਕਰਾਂ? ਮੈਂ ਕਿਹਾ ਆਪਾਂ ਜਿਹੜੀ ਹੈ ਨਹਿਰ ਹੈ ਜਿਹੜੀ, ਉਹ ਤੇ ਬੁਲਡੋਜ਼ਰ ਲੈ ਕੇ ਪਹਿਲਾਂ ਜਿਹੜੇ ਕੰਮ ਧੰਦੇ ਕਰਨੇ ਉਹ ਕਰ ਲਵਾਂਗੇ, ਕਿਸਾਨਾਂ ਦੇ ਕਰਜ਼ਾ ਮਾਫ ਕਰ ਦਿਆਂਗੇ, ਕਾਰ ਕਰਕੇ ਕਿਸਾਨੀ ਨੂੰ ਕਰਜ਼ੇ ਚੋਂ ਬਾਹਰ ਕੱਢਾਂਗੇ। ਤੇ ਮੁੜ ਕੇ SYL 'ਚ ਮੈਂ ਕਿਹਾ ਦੋ ਬੁਲਡੋਜ਼ਰ ਲੈ ਲਾਂਗੇ, ਇੱਕ ਤੁਸੀਂ ਚਲਾਇਆ ਜੇ, ਇੱਕ ਮੈਂ ਚਲਾਵਾਂਗੇ, ਆਪਾਂ ਢਾਉਣੀ ਸ਼ੁਰੂ ਕਰ ਦਿਆਂਗੇ, ਆਪਣੀ ਸਰਕਾਰ ਤੋੜ ਦੇਣਗੇ, ਉਹਨਾਂ ਦੀ ਵੀ ਜੈ ਜੈਕਾਰ, ਆਪਣੀ ਵੀ ਜੈ ਜੈਕਾਰ। ਨਾ ਜੀ ਨਾ, ਆਪਾਂ ਨਹੀਂ ਧੋਖਾ ਦੇ ਸਕਦੇ ਕਹਿੰਦਾ ਸਰਕਾਰ ਨੂੰ। ਮੈਂ ਕਿਹਾ ਨਹੀਂ ਦੇ ਸਕਦੇ ਤੇ ਨਾ ਸਹੀ, ਤਾਂ ਫਿਰ ਉਹ ਬਾਈਕਾਟ ਹੋ ਗਿਆ, ਜਿਹਨੂੰ ਸਾਰੀ ਦੁਨੀਆ ਨੇ ਅਪੋਜ਼ ਕੀਤਾ, ਈਵਨ ਜਸਵੀਰ ਸਿੰਘ ਰੋਡੇ ਫੈਮਿਲੀ ਨੇ ਵੀ ਅਪੋਜ਼ ਕੀਤਾ, ਬਟ ਕੋਈ ਕੁਛ ਕਰ ਨਹੀਂ ਸੀ ਸਕਦਾ, ਕਿਉਂਕਿ ਪਿੱਛੇ ਸਾਰੀ ਸਿਆਸਤ ਸੀਗੀ, ਸਾਰੀਆਂ ਏਜੰਸੀਆਂ ਸੀਗੀਆਂ, ਸਾਰੇ ਉਹਨਾਂ ਨੇ ਗਰੁੱਪ ਛੱਡੇ ਹੋਏ ਸੀਗੇ। ਤੋ ਇਸ ਕਰਕੇ ਜਿਹੜਾ ਅਸੀਂ ਲੱਖ 2 ਲੱਖ ਨੌਜਵਾਨ ਮਰਵਾਇਆ, ਜਿਹਨੇ ਅਸੀਂ ਬੇਅੰਤੇ ਨੂੰ ਬੁੱਚੜ ਕਹਿੰਦੇ ਹਾਂ ਤੇ ਫਲਾਣੇ ਨੂੰ ਬੁੱਚੜ ਕਹਿੰਦੇ ਹਾਂ, ਉਹ ਸਭ ਤੋਂ ਵੱਡੇ ਬੁੱਚੜ ਤਾਂ ਅਕਾਲੀ ਸੀਗੇ, ਜਿਨ੍ਹਾਂ ਨੇ ਇਹ ਬਾਈਕਾਟ ਕਰਾ ਕੇ ਸਾਡਾ 1.5-2 ਲੱਖ ਮੁੰਡਾ ਜਿਹੜਾ ਉਹ ਮਰਵਾਇਆ। ਨਹੀਂ ਤਾਂ ਉਹ ਕਿਸੇ ਵੀ ਕੀਮਤ ਤੇ ਜਿਹੜਾ ਸੀ ਉਹ ਮੁੰਡਿਆਂ ਨੂੰ ਬਚਾਇਆ ਜਾ ਸਕਦਾ ਸੀ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਂਦਾ ਜਾ ਸਕਦਾ ਸੀ। ਤੋ ਇਸ ਕਰਕੇ lot many people are involved in lot many things, ਜਿਹੜਾ ਕਿ ਅਸੀਂ ਭੁਲਾ ਕੇ ਤੇ ਅੱਗੇ ਤੁਰ ਪੈਂਦੇ ਹਾਂ ਤੇ ਪਿਛਲੀਆਂ ਗੱਲਾਂ ਅਸੀਂ ਯਾਦ ਨਹੀਂ ਕਰਦੇ, ਇਤਿਹਾਸ ਤੋਂ ਕੋਈ ਸਬਕ ਨਹੀਂ ਸਿੱਖਦੇ। ਤੇ ਹੁਣ ਵੀ ਉਹੀ ਕੁਝ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।